ਦੋਸਤੋ, ਬਹੁਤ ਵਾਰ ਸਵਾਲ ਉੱਠਦਾ ਆ ਹਿੰਦੁਸਤਾਨ ਦੀ ਸੈਨਾ ਦੇ ਉੱਤੇ। ਇਹ ਵੀਡੀਓ ਉਹ ਸਾਰੇ ਲੋਕ ਜ਼ਰੂਰ ਦੇਖਣ ਜਿਹੜੇ ਇਹ ਸੋਚਦੇ ਆ ਸਾਡੀ ਹਿੰਦੁਸਤਾਨ ਦੀ ਗੌਰਮੈਂਟ ਨੂੰ ਸੈਨਾ ਦੇ ਉੱਤੇ, ਡਿਫੈਂਸ ਦੇ ਉੱਤੇ ਪੈਸਾ ਖਰਚਣ ਦੀ ਕੀ ਜ਼ਰੂਰਤ ਹੈ, ਡਿਫੈਂਸ ਦੇ ਹੱਥ ਇੰਨੇ ਮਜ਼ਬੂਤ ਕਰਨ ਦੀ ਕੀ ਜ਼ਰੂਰਤ ਪਈ ਹੈ। ਫਰੈਂਡਸ, ਅਸੀਂ ਅਫਗਾਨਿਸਤਾਨ ਬਾਰੇ ਜਦੋਂ ਵੀ ਸੋਚਦੇ ਹਾਂ, ਪਾਕਿਸਤਾਨ ਬਾਰੇ ਜਦੋਂ ਵੀ ਸੋਚਦੇ ਹਾਂ, ਅਸੀਂ ਇਹ ਸੋਚਦੇ ਹਾਂ ਕਿ ਜਿਹੜਾ ਅਫਗਾਨਿਸਤਾਨ ਹੈ ਨਾ, ਵਰਲਡ ਦੇ ਜਿੰਨਾ ਟੈਰੋਰਿਜ਼ਮ ਹੈ, ਅਫਗਾਨਿਸਤਾਨ ਉਹਦਾ ਸੈਂਟਰ ਹੈ। ਸਾਡੀ ਸੋਚ ਇਹ ਹੈ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਫਗਾਨਿਸਤਾਨ ਬਾਰੇ ਤੁਸੀਂ ਸ਼ਾਇਦ ਥੋੜ੍ਹਾ ਬਹੁਤਾ ਘੱਟ ਜਾਣਦੇ ਆ ਇਸ ਮਾਮਲੇ ਦੇ ਵਿੱਚ। ਅਫਗਾਨਿਸਤਾਨ ਦੇ ਵਿੱਚ ਗੰਧਾਰ ਏਰੀਆ ਆਰਟ ਦੇ ਨਾਲ, ਕਲਾ ਦੇ ਨਾਲ ਬਹੁਤ ਪ੍ਰਚਲਿਤ ਸੀਗਾ। ਪੂਰੇ ਵਰਲਡ ਦੇ ਵਿੱਚ ਗੰਧਾਰ ਦਾ ਨਾਮ ਸੀਗਾ ਕਿਸੇ ਟਾਈਮ ਦੇ ਵਿੱਚ। ਔਰ ਅਫਗਾਨਿਸਤਾਨ ਮਹਾਤਮਾ ਬੁੱਧ ਦੇ ਸ਼ਾਂਤੀ ਦੇ ਉਸ ਸੰਦੇਸ਼ ਦਾ ਜਿੰਨਾ ਪ੍ਰਚਾਰ ਅਫਗਾਨਿਸਤਾਨ ਦੇ ਅੰਦਰ ਹੋਇਆ, ਉਹ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਹੋਇਆ। ਅੱਜ ਤੋਂ ਕਰੀਬ 20 ਕੁ ਸਾਲ ਪਹਿਲਾਂ, ਲਗਭਗ 20-22 ਸਾਲ ਪਹਿਲਾਂ, ਬਾਮੀਆਨ ਦੇ ਵਿੱਚ ਤਾਲਿਬਾਨ ਨੇ ਮਹਾਤਮਾ ਬੁੱਧ ਦੇ ਸਟੈਚੂ ਤੋੜਨ ਲਈ ਪਹਿਲਾਂ ਹੀ ਅਨਾਉਂਸਮੈਂਟ ਕਰ ਦਿੱਤੀ ਸੀ ਕਿ ਬਈ ਅਸੀਂ ਤਾਂ ਸਟੈਚੂ ਰਹਿਣ ਨਹੀਂ ਦੇਣੇ, ਅਸੀਂ ਇਹਨਾਂ ਨੂੰ ਤੋੜਨ ਲੱਗੇ ਹਾਂ। ਸਾਡੀ ਜਿਹੜੀ ਹੈ ਸਿਸਟਮ ਹੈ, ਸਾਡੀ ਫਿਲਾਸਫੀ ਹੈ, ਉਹਦੇ ਵਿੱਚ ਬੁੱਤਾਂ ਦਾ ਕੀ ਕੰਮ ਹੈ? ਅਸੀਂ ਬੁੱਤ ਪੂਜਾ ਕਰਦੇ ਹੀ ਨਹੀਂ ਹੈ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉੱਥੇ ਮਹਾਤਮਾ ਬੁੱਧ ਦਾ ਸ਼ਾਂਤੀ ਦਾ ਸੰਦੇਸ਼ ਤਾਂ ਪ੍ਰਚਲਿਤ ਹੋਇਆ ਹੋਇਆ, ਲੇਕਿਨ ਉਸ ਸ਼ਾਂਤੀ ਦੇ ਸੰਦੇਸ਼, ਉਸ ਧਰਮ ਦੇ ਪ੍ਰਚਾਰ ਦੇ ਪਿੱਛੇ ਉਹ ਡਿਫੈਂਸ, ਉਹ ਸੈਨਾ ਜੋ ਉਹਨੂੰ ਸੰਰਕਸ਼ਣ ਦੇਵੇ, ਜੋ ਉਹਨੂੰ ਸਪੋਰਟ ਕਰੇ, ਪ੍ਰੋਟੈਕਟ ਕਰੇ, ਉਹ ਨਹੀਂ ਸੀ। ਦੋਸਤੋ, ਧਰਮ ਗ੍ਰੰਥਾਂ ਦੇ ਵਿੱਚ ਵੀ ਗੱਲ ਆਉਂਦੀ ਹੈ, ਸ਼ਸਤਰਨ ਕੇ ਅਧੀਨ ਹੈ ਰਾਜ। ਸ਼ਸਤਰਨ ਕੇ ਅਧੀਨ ਹੈ ਰਾਜ ਦਾ ਮਤਲਬ ਇਹ ਹੈ, ਤੁਸੀਂ ਅਗਰ ਆਪਣੇ ਈਸ਼ਵਰ ਦੀ, ਆਪਣੇ ਇਸ਼ਟ ਦੀ ਆਰਾਧਨਾ ਪੂਜਾ ਵੀ ਕਰਨੀ ਹੈ ਨਾ, ਅਗਰ ਤੁਸੀਂ ਕੋਈ ਪਾਠ ਪੂਜਾ ਵੀ ਕਰਨੀ ਹੈ, ਤਾਂ ਤੁਸੀਂ ਇਹ ਸਮਝ ਕੇ ਚੱਲੋ, ਤੁਹਾਨੂੰ ਉਹ ਕਰਨ ਦੀ ਸੁਤੰਤਰਤਾ ਜੇ ਨਾ ਹੋਵੇ, ਤਾਂ ਤੁਸੀਂ ਮੰਦਰ ਦੇ ਵਿੱਚ ਐਂਟਰ ਨਹੀਂ ਕਰ ਸਕਦੇ। ਸਿੰਧੂ ਘਾਟੀ ਦੀ ਸੱਭਿਅਤਾ ਅੱਜ ਕਿਉਂ ਲੁਪਤ ਹੋ ਗਈ? ਕਿਉਂ ਸਿੰਧੂ ਘਾਟੀ ਦੇ ਕੋਲ, ਜਿੱਥੇ ਸਾਡੇ ਵੇਦਾਂ ਦਾ ਇੰਨਾ ਪ੍ਰਚਾਰ ਹੋਇਆ, ਸਾਡੇ ਵੇਦਾਂ ਨੂੰ ਲਿਖਿਆ ਗਿਆ, ਸਾਡੀ ਸੰਸਕ੍ਰਿਤੀ ਦੀਆਂ ਜੜ੍ਹਾਂ ਉੱਥੋਂ ਸ਼ੁਰੂ ਹੋਈਆਂ। ਦੋਸਤੋ, ਉਹਦੀ ਵਜ੍ਹਾ ਇਹੀ ਸੀ ਕਿ ਜਿੰਨਾ ਡਿਫੈਂਸ ਦੇ ਵਿੱਚ ਸੰਯੁਕਤ ਤੌਰ ਦੇ ਉੱਤੇ ਹਿੰਦੁਸਤਾਨ ਤਾਕਤਵਰ ਬਣਿਆ ਨਾ ਅੱਜ ਦੇ ਸਮੇਂ ਦੇ ਵਿੱਚ, ਅਗਰ ਇਹ ਪਹਿਲਾਂ ਹੁੰਦਾ ਤਾਂ ਜਿੰਨੇ ਆਊਟਸਾਈਡਰ, ਇਨਵੇਡਰ ਇੰਡੀਆ ਦੇ ਵਿੱਚ ਐਂਟਰ ਕਰਦੇ ਸੀਗੇ ਔਰ ਇਹਨਾਂ ਨੂੰ, ਇੰਡੀਆ ਨੂੰ ਲੁੱਟ ਕੇ ਤੁਰਦੇ ਬਣਦੇ ਸੀ, ਤਾਂ ਉਹ ਕਦੀ ਨਾ ਹੁੰਦਾ। ਦੋਸਤੋ, ਸੋਮਨਾਥ ਮੰਦਰ ਕਈ ਵਾਰ ਲੁੱਟਿਆ ਗਿਆ। ਦੋਸਤੋ, ਉਹਦੀ ਵਜ੍ਹਾ ਕੀ ਹੈ? ਅਸੀਂ ਅੱਜ ਰਾਮ ਮੰਦਿਰ ਦੀ ਗੱਲ ਕਰਦੇ ਹਾਂ ਨਾ, ਅਸੀਂ ਕਿਸੇ ਧਰਮ ਦੇ ਵਿੱਚ ਅਸੀਂ ਕਿਸੇ ਵੀ ਆਪਣੇ ਇਸ਼ਟ ਨੂੰ, ਅਸੀਂ ਦੇਵਤਾ ਨੂੰ ਧਿਆਣ ਦੀ ਗੱਲ ਕਰਦੇ ਹਾਂ ਨਾ, ਤੁਸੀਂ ਇਹ ਸਮਝ ਕੇ ਚੱਲ ਲਓ, ਇਹਦੇ ਪਿੱਛੇ ਸਿਰਫ ਸਾਡੀ ਸੈਨਾ ਜ਼ਿੰਮੇਵਾਰ ਹੈ ਕਿ ਅਸੀਂ ਉਹਨੂੰ ਸ਼ਾਂਤੀ ਪੂਰਵਕ ਨਮਨ ਕਰ ਸਕਦੇ ਹਾਂ। ਤੁਸੀਂ ਜਾ ਕੇ ਦੇਖ ਲਓ ਤਾਲਿਬਾਨ ਦੇ ਵਿੱਚ, ਤੁਸੀਂ ਜਾ ਕੇ ਦੇਖ ਲਓ ਅਫਗਾਨਿਸਤਾਨ ਦੇ ਅੰਦਰ, ਅੱਜ ਮਹਾਤਮਾ ਬੁੱਧ ਦਾ ਸ਼ਾਂਤੀ ਦਾ ਸੰਦੇਸ਼ ਪ੍ਰਚਲਿਤ ਕਰਕੇ ਕੋਈ ਦੇਖ ਲਵੇ, ਸ਼ਾਮ ਨੂੰ ਉਹਦੀ ਵੀਡੀਓ ਪੈ ਜਾਣੀ ਹੈ, ਉਹਦੀ ਧੌਣ ਲਹਿੰਦੀ, ਔਰ ਸ਼ਰੇਆਮ ਚੌਂਕ ਦੇ ਵਿੱਚ ਅਗਲੇ ਧੌਣ ਲਾਹੂਗੇ। ਦੋਸਤੋ, ਇਹ ਜਿਹੜੀ ਗੱਲ ਆ ਨਾ, ਸ਼ਸਤਰਨ ਕੇ ਅਧੀਨ ਹੈ ਰਾਜ, ਇਹ ਐਵੇਂ ਨਹੀਂ ਆ, ਇਹਨੂੰ ਗੱਲ ਨੂੰ ਸਮਝੋ। ਅੱਜ ਜਿੰਨੀ ਹਿੰਦੁਸਤਾਨ ਦੀ ਸੈਨਾ ਤਾਕਤਵਰ ਹੈ, ਸ਼ਾਇਦ ਅੱਜ ਤੋਂ ਪਹਿਲਾਂ ਕਦੀ ਨਹੀਂ ਸੀ। ਔਰ ਸਭ ਤੋਂ ਵੱਡੀ ਗੱਲ ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਲੋਕ ਇਹ ਸਮਝਦੇ ਅਸੀਂ ਸੈਨਾ ਦੇ ਉੱਤੇ ਪੈਸਾ ਵੇਸਟ ਸਾਡੀ ਗੌਰਮੈਂਟ ਕਰ ਰਹੀ ਹੈ, ਦੋਸਤੋ, ਸਾਡੀ GDP ਦੀ ਪਰਸੈਂਟੇਜ ਦਾ ਤੁਸੀਂ ਇਹ ਸਮਝ ਲਓ, ਅਸੀਂ ਜਿੰਨਾ ਪੈਸਾ ਸੈਨਾ ਦੇ ਉੱਤੇ ਸਾਡੀ ਗੌਰਮੈਂਟ ਖਰਚ ਕਰ ਰਹੀ ਹੈ, ਸਾਡੇ ਗੁਆਂਢੀ ਮੁਲਕ ਉਹਦਾ ਡਬਲ ਕਰ ਰਹੇ ਆ, ਲੇਕਿਨ ਸਾਡੇ ਤੋਂ ਕਮਜ਼ੋਰ ਹੈ ਔਰ ਸਾਡੀ ਪਰਸੈਂਟੇਜ ਅੱਗੇ ਤੋਂ ਅੱਗੇ ਘਟ ਰਹੀ ਹੈ। ਤੁਸੀਂ ਕੱਲ੍ਹ ਮੇਰੇ ਤੇ ਯਕੀਨ ਨਾ ਕਰੋ, ਤੁਸੀਂ ਇੰਟਰਨੈਟ ਦੇ ਉੱਤੇ ਆਂਕੜੇ ਪੜ੍ਹ ਸਕਦੇ ਹੋ, ਤੁਸੀਂ ਕੈਲਕੂਲੇਸ਼ਨਾਂ ਕਰ ਸਕਦੇ ਹੋ, ਤੁਹਾਨੂੰ ਖੁਦ ਪਤਾ ਲੱਗ ਜਾਏਗਾ। ਦੋਸਤੋ, ਕਾਲਜ ਬਣਾਉਣੇ ਵਧੀਆ ਗੱਲ ਹੈ, ਸਕੂਲ ਬਣਾਉਣੇ ਵਧੀਆ ਗੱਲ ਹੈ, ਮੰਦਰ ਬਣਾਉਣੇ ਵਧੀਆ ਗੱਲ ਹੈਗੀ ਹੈ, ਦੋਸਤੋ, ਚੰਗੇ ਚੰਗੇ ਇੰਸਟੀਚਿਊਟ ਬਣਾਉਣੇ ਵਧੀਆ ਗੱਲ ਹੈਗੀ ਹੈ, ਲੇਕਿਨ ਇਹ ਸਾਰਿਆਂ ਨੂੰ ਸੰਰਕਸ਼ਣ ਕਰਨਾ ਸੈਨਾ ਦਾ ਕੰਮ ਹੈ। ਜੇ ਉਹ ਨਹੀਂ ਹੋਏਗੀ ਤੇ ਸਾਰੇ ਬੇਸਲੈਸ ਆ, ਤਬਾਹ ਹੋ ਜਾਊਗੇ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਗੱਲ ਲੌਜਿਕ ਦੀ ਕਰਨੀ ਹੈ, ਕਿਸੇ ਨੂੰ ਸਪੋਰਟ ਨਹੀਂ ਕਰਨੀ, ਲੌਜਿਕ ਦੀ ਕਰਨੀ। ਜੇ ਸਿਸਟਮ ਦੇ ਵਿੱਚ, ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਰਹਿ ਕੇ ਅਸੀਂ ਸਹੀ ਨੂੰ ਸਹੀ, ਗਲਤ ਨੂੰ ਗਲਤ ਨਹੀਂ ਕਵਾਂਗੇ, ਤੇ ਸਾਡੇ ਤੇ ਤਾਨਾਸ਼ਾਹ ਸਿਸਟਮ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਏਗਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਜੈ ਹਿੰਦ।